ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਇੱਕ ਅੱਜ ਨਵੀਂ ਵੀਡੀਓ ਲੈ ਕੇ, ਨਵੀਂ ਇਨਫੋਰਮੇਸ਼ਨ ਦੇ ਲਈ। ਥੰਬਨੇਲ ਤੁਸੀਂ ਦੇਖ ਹੀ ਲਿਆ ਹੋਵੇਗਾ। ਅੱਜ ਮੇਰੀ ਬੇਨਤੀ ਹੈ ਕਿ ਵੀਡੀਓ ਜਿਹੜੀ ਹੈਗੀ ਉਹ ਲੰਬੀ ਹੋ ਸਕਦੀ ਹੈ ਔਰ ਤੁਹਾਡੇ ਫਾਇਦੇ ਲਈ ਹੋਵੇਗੀ, ਤੁਹਾਡੇ ਕੰਮ ਆਉਣ ਵਾਲੀ ਹੋਏਗੀ ਸ਼ਾਇਦ। ਤੁਸੀਂ ਦੇਖਿਆ ਕਿ ਅੱਜ ਦੇ ਟਾਈਮ ਦੇ ਵਿੱਚ ਕੀ ਚੱਲ ਰਿਹਾ, ਘਰਾਂ ਦੇ ਵਿੱਚ ਕਿਵੇਂ ਹੋ ਰਿਹਾ, ਪਤਾ ਹੀ ਨਹੀਂ ਲੱਗ ਰਿਹਾ ਹੈਗਾ ਵੀ ਹੋ ਕੀ ਰਿਹਾ। ਐਕਚੁਅਲ 'ਚ ਬੰਦੇ ਨੂੰ ਕਈ ਵਾਰ ਪਤਾ ਨਹੀਂ ਚੱਲਦਾ ਕਿ ਹੋ ਕੀ ਰਿਹਾ। ਜਿਹੜਾ ਕਈ ਵਾਰ ਸਾਡਾ ਜਿਹੜਾ ਬਿਜ਼ਨਸ ਹੈ, ਅਸੀਂ ਪਿੱਛੇ ਨੂੰ ਕਿਉਂ ਜਾ ਰਹੇ ਹਾਂ, ਅੱਗੇ ਜਾਣ ਦੀ ਬਜਾਏ ਪਿੱਛੇ ਨੂੰ ਹੀ ਕਿਉਂ ਸਾਡਾ ਜਿਹੜਾ ਹੱਥ ਜਾ ਰਿਹਾ, ਉਹਦੇ ਪਿੱਛੇ ਐਕਚੁਅਲ 'ਚ ਕਾਰਨ ਕੀ ਹੁੰਦਾ, ਕਿਉਂ ਹੁੰਦਾ ਇਹ? ਉਹਦੇ ਪਿੱਛੇ ਹੁੰਦੀਆਂ ਨੇ ਨੈਗੇਟਿਵਿਟੀ, ਜਿਹੜੀਆਂ ਕਿ ਬੁਰੀਆਂ ਸ਼ਕਤੀਆਂ ਦਾ ਅਸਰ ਹੁੰਦਾ, ਜਿਹੜਾ ਸਾਡੇ ਜੀਵਨ 'ਤੇ ਪ੍ਰਭਾਵ ਪਾਉਂਦੀਆਂ ਨੇ। ਤੁਸੀਂ ਦੇਖਿਆ ਹੋਵੇਗਾ ਕਿ ਘਰ ਦੇ ਵਿੱਚ ਲੋਕੀ ਬਿਮਾਰ ਹੁੰਦੇ ਨੇ, ਕਈਆਂ ਨੂੰ ਪਤਾ ਹੀ ਨਹੀਂ ਚੱਲਦਾ, ਟੈਸਟ ਵੀ ਕਰਵਾ ਲੈਂਦੇ ਨੇ, ਔਰ ਕਈਆਂ ਦਾ ਮਨ ਦੁਖੀ ਰਹਿੰਦਾ, ਚਿੜਚਿੜਾਪਨ ਰਹਿੰਦਾ, ਆਪਸ 'ਚ ਪਿਆਰ ਘੱਟ ਜਾਂਦਾ, ਬਿਨਾਂ ਮਤਲਬ ਤੋਂ ਲੜਾਈ ਹੋਈ ਜਾਂਦੀ ਆ ਘਰ ਦੇ ਵਿੱਚ, ਦਾਰੂ ਪੀਣ ਵਾਲੇ, ਮੀਟ ਖਾਣ ਵਾਲੇ, ਉਹਨਾਂ ਦਾ ਛੁੱਟ ਨਹੀਂ ਰਿਹਾ ਹੈਗਾ, ਔਰ ਬਹੁਤ ਕੁਛ ਹੁੰਦਾ ਜੋ ਕਿ ਆਪਾਂ ਇਸ ਵੀਡੀਓ ਵਿੱਚ ਵਿਸਥਾਰ ਨਾਲ ਗੱਲ ਕਰਾਂਗੇ। ਕੀ ਨਿਸ਼ਾਨੀਆਂ ਹੁੰਦੀਆਂ ਨੇ, ਕਿਵੇਂ ਪਤਾ ਚੱਲੇ ਆਪਾਂ ਨੂੰ ਵੀ ਆਪਣੇ ਘਰ ਦੇ ਵਿੱਚ ਨੈਗੇਟਿਵਿਟੀ ਹੈਗੀ ਆ, ਇਸ ਦਾ ਕਿੰਨਾ ਕੁ ਸਾਡੇ ਘਰ ਦੇ ਵਿੱਚ ਅਸਰ ਹੈ, ਹੈ ਨਾ, ਆਪਾਂ ਉਸ 'ਤੇ ਸਾਰੀ ਗੱਲ ਕਰਾਂਗੇ। ਦੇਖੋ ਜੀ, ਪਹਿਲੀ ਨਿਸ਼ਾਨੀ ਤਾਂ ਇਹ ਹੁੰਦੀ ਹੈ ਕਿ ਘਰ ਦੇ ਵਿੱਚ ਬੰਦੇ ਦਾ ਚਿੱਤ ਹੈ ਨਾ ਜਿਹੜਾ, ਉਹ ਮਰਨ ਨੂੰ ਕਰੂਗਾ, ਸੁਸਾਈਡ ਕਰਨ ਨੂੰ ਕਰੂਗਾ ਕਿ ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂ, ਮੈਂ ਮਰ ਕਿਉਂ ਨਹੀਂ ਜਾਂਦਾ, ਮੈਂ ਮਰ ਜਾਵਾਂ, ਮੇਰਾ ਮਰਨ ਨੂੰ ਦਿਲ ਕਰਦਾ, ਹੈ ਨਾ। ਅਤੇ ਉਹ ਨਾ ਅਲੱਗ-ਅਲੱਗ ਤਰੀਕਿਆਂ ਦੇ ਥੋਟਸ ਆਉਣਗੇ ਉਹਦੇ ਮਨ ਦੇ ਵਿੱਚ ਕਿ ਮੈਂ ਮਰਾਂ ਕਿਵੇਂ ਮਰਾਂ, ਮੈਂ ਆਪਣੇ ਆਪ ਨੂੰ ਖਤਮ ਕਰਨਾ ਬਸ। ਉਹ ਆਪਣੇ ਆਪ ਨੂੰ ਖਤਮ ਕਰਨ ਦੀ ਸੋਚੂਗਾ। ਪੂਰਾ ਦਿਨ ਤਾਂ ਨਹੀਂ ਮੈਂ ਕਹਿ ਸਕਦੀ, ਪਰ ਜਦੋਂ ਵੀ ਬੈਠੂਗਾ ਬਸ ਇਹ ਸੋਚੂਗਾ ਕਿ ਮੈਂ ਸੁਸਾਈਡ ਕਰਨਾ, ਮਰਨਾ, ਮੈਂ ਜਿੰਦਾ ਨਹੀਂ ਰਹਿਣਾ ਹੈਗਾ। ਜਦੋਂ ਬੰਦੇ ਅੰਦਰ ਇੱਦਾਂ ਦੇ ਥੋਟ ਆਉਣ ਲੱਗ ਜਾਣ, ਮੰਨ ਲਓ ਤੁਹਾਡੇ 'ਤੇ ਨੈਗੇਟਿਵਿਟੀ ਹੈ, ਕਿਉਂਕਿ ਜਿਹੜੇ ਮਰੇ ਹੁੰਦੇ ਆ ਉਹ ਹਮੇਸ਼ਾ ਉਹਨਾਂ ਦੇ ਉਹੋ ਜਿਹੇ ਹੀ ਵਿਚਾਰ ਉਹਨਾਂ ਦੇ ਅੰਦਰ ਪਾਵਰ ਪਾਉਂਦੇ ਨੇ, ਦਿਮਾਗ 'ਤੇ ਕਾਬੂ ਕਰ ਲੈਂਦੇ ਨੇ, ਸੋਚ 'ਤੇ ਕਾਬੂ ਕਰ ਲੈਂਦੇ ਨੇ। ਉਹ ਆਪਣੇ ਉਹ ਬੰਦੇ ਨੂੰ ਖਤਮ ਕਰ ਕਰਨ ਬਾਰੇ ਕਹਿੰਦੇ ਨੇ ਅਤੇ ਤਾਂ ਕਿ ਮਰਨ ਤੋਂ ਬਾਅਦ ਸਾਡੇ ਨਾਲ ਉਹ ਰਲ ਜਾਵੇ, ਸਾਡੇ ਵਰਗਾ ਬਣ ਜਾਵੇ। ਔਰ ਦੇਖੋ, ਇੱਕ ਬੰਦਾ ਜਿਵੇਂ ਕਿ ਗੁਰੂ ਦਾ ਨਾਮ ਜਪਦਾ ਹੈ ਨਾ, ਉਹਦੇ ਅੰਦਰ ਪਰਮਾਤਮਾ ਦੀ ਬਾਣੀ ਦਾ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਅਤੇ ਉਹ ਗੁਰੂ ਦੀ ਹੀ ਗੱਲ ਕਰੂਗਾ। ਅਤੇ ਜਿਹਦੇ ਅੰਦਰ ਇੱਕ ਮਰੇ ਹੋਏ ਦੀ ਆਤਮਾ ਦਾ ਉਹਦੇ ਅੰਦਰ ਥੋਟਸ ਚੱਲ ਰਹੇ ਨੇ, ਫਿਰ ਉਹ ਉਹੀ ਕੰਮ ਕਰੂਗਾ। ਠੀਕ ਹੈ ਜੀ, ਇਹ ਸਭ ਤੋਂ ਵੱਡਾ ਪਹਿਲਾ ਕਾਰਨ ਹੈ। ਦੂਜਾ ਹੁੰਦਾ ਕਿ ਘਰ ਦੇ ਵਿੱਚ ਅਗਰ ਤੁਹਾਡੇ ਕੋਈ ਮਾਸ ਜਾਂ ਆਪਾਂ ਕਹਿੰਦੇ ਹਾਂ ਨਾ ਮਾਸ ਵਗੈਰਾ ਖਾਂਦਾ, ਦਾਰੂ ਪੀਂਦੇ ਆ, ਤਾਂ ਉੱਥੇ ਵੀ ਭੂਤ ਪ੍ਰੇਤਾਂ ਦਾ ਵਾਸਾ ਜ਼ਰੂਰ ਹੁੰਦਾ। ਕਿਉਂਕਿ ਦੇਖੋ, ਜਿਹੜੀਆਂ ਭੂਤ ਪ੍ਰੇਤ ਹੁੰਦੇ ਨੇ ਇਹ ਮਾਸ ਖਾਂਦੇ ਆ, ਮਾਸ ਖਾਂਦੇ ਆ ਔਰ ਇਹ ਜਿੱਥੇ ਮਾਸ ਦੀਆਂ ਦੁਕਾਨਾਂ ਹੁੰਦੀਆਂ ਨੇ ਮੀਟ ਦੀਆਂ, ਉਹਨਾਂ ਦੇ ਇਰਦ ਗਿਰਦ ਹੀ ਘੁੰਮਦੇ ਰਹਿੰਦੇ ਨੇ। ਇਹ ਖਾ ਤਾਂ ਸਕਦੇ ਨਹੀਂ, ਲੇਕਿਨ ਇਹ ਸਮੈਲ ਇਹ ਸੁੰਘਦੇ ਨੇ ਉਸ ਚੀਜ਼ ਨੂੰ। ਠੇਕੇ 'ਤੇ ਜਾਓਗੇ ਸ਼ਰਾਬ ਪੀਣ ਵਾਲਿਆਂ ਦੇ, ਉੱਥੇ ਠੇਕੇ 'ਤੇ ਖੜ੍ਹੀਆਂ ਹੁੰਦੀਆਂ ਨੇ, ਕਿਉਂਕਿ ਜ਼ਿਆਦਾਤਰ ਸ਼ਰਾਬ ਪੀ ਕੇ ਹੀ ਲੋਕ ਮਰਦੇ ਨੇ, ਫਿਰ ਉਹ ਉੱਥੇ ਉਹੋ ਜਿਹੀ ਚੀਜ਼ ਭਾਲਦੇ ਨੇ ਉਹ। ਔਰ ਇਹ ਜਦੋਂ ਬੰਦਾ ਸ਼ਰਾਬ ਦੀ ਬੋਤਲ ਲੈ ਕੇ ਘਰੇ ਆਉਂਦਾ ਜਾਂ ਮੀਟ ਲੈ ਕੇ ਘਰੇ ਆਉਂਦਾ, ਇਹ ਨਾਲ ਆ ਜਾਂਦੀਆਂ ਨੇ। ਇਹ ਬਹੁਤ ਵੱਡਾ ਇੱਕ ਨਿਸ਼ਾਨੀ ਹੈ ਕਿ ਜਿੱਥੇ ਮੀਟ ਸ਼ਰਾਬ ਹੋਏਗਾ ਉੱਥੇ ਇਹ ਚੀਜ਼ਾਂ ਹੋਣਗੀਆਂ ਹੀ ਹੋਣਗੀਆਂ, ਲਾਜ਼ਮੀ ਹੈ। ਕਿਸੇ ਨੇ ਯਕੀਨ ਕਰਨਾ ਕਰੇ, ਕਿਸੇ ਨੇ ਯਕੀਨ ਕਰਨਾ ਨਹੀਂ ਕਰੇ, ਤੁਹਾਡੇ ਫਾਇਦੇ ਦੀ ਹੈ। ਠੀਕ ਹੈ ਜੀ। ਘਰ ਦੇ ਵਿੱਚੋਂ ਤੀਜੀ ਨਿਸ਼ਾਨੀ, ਘਰ ਦੇ ਵਿੱਚੋਂ ਬਿਨਾਂ ਮਤਲਬ ਤੇ ਗੰਦੀ ਬਦਬੂ ਆਉਣਾ। ਤੁਸੀਂ ਚੱਪਾ ਚੱਪਾ ਛਾਣ ਲੈਂਦੇ ਹੋ ਘਰ ਦਾ ਵੀ ਬਦਬੂ ਆ ਕਿੱਥੋਂ ਰਹੀ ਹੈ, ਐਕਚੁਅਲ ਦੇ ਵਿੱਚ ਕੋਈ ਜੀਵ ਮਰਿਆ ਵੀ ਨਹੀਂ ਹੋਇਆ ਅੰਦਰ, ਤੁਸੀਂ ਲੱਭਦੇ ਰਹਿੰਦੇ ਹੋ ਕਿ ਇਹ ਜਿਹੜੀ ਬਦਬੂ ਆ ਕਿੱਥੋਂ ਆ ਰਹੀ ਹੈ। ਐਕਚੁਅਲ ਦੇ ਵਿੱਚ ਉੱਥੇ ਉਹਦੀ ਮੌਜੂਦਗੀ ਹੁੰਦੀ ਹੈ ਉਸ ਟਾਈਮ। ਠੀਕ ਹੈ ਜੀ। ਬਾਕੀ ਇੱਕ ਹੋਰ ਵੀ ਹੁੰਦਾ ਕਿ ਜਦੋਂ ਰਾਤ ਨੂੰ ਸੌਂਦੇ ਹੋ, ਤੁਹਾਨੂੰ ਹਰ ਟਾਈਮ, ਹਰ ਵੇਲੇ, ਕਿਉਂਕਿ ਚੀਜ਼ਾਂ ਮੇਰੇ ਨਾਲ ਖੁਦ ਹੋਈਆਂ ਨੇ, ਮੇਰਾ ਮੇਰਾ ਖੁਦ ਦਾ ਐਕਸਪੀਰੀਅੰਸ ਮੈਂ ਹਮੇਸ਼ਾ ਵੀਡੀਓ 'ਚ ਸ਼ੇਅਰ ਕਰਦੀ ਹੁੰਦੀ ਹਾਂ, ਇੱਧਰ ਉੱਧਰ ਦੀਆਂ ਗੱਲਾਂ ਨਹੀਂ ਆਪਾਂ ਵਿੱਚ ਵੀਡੀਓ ਦੇ ਪਾਉਂਦੇ ਹੁੰਦੇ। ਸੋ ਦਬਾਅ ਆਉਣਾ, ਚੀਜ਼ ਉੱਪਰ ਬਹਿ ਜਾਣਾ, ਕਈ ਵਾਰ ਉਹ ਆਪਣੀ ਤਾਕਤ ਦਿਖਾਉਂਦੀ ਹੈ। ਕਈ ਵਾਰ ਹੁੰਦਾ ਕਿ ਨਾਮ ਜਿਹੜੇ ਜਪ ਜਪਦੇ ਨੇ ਹੈ ਨਾ, ਬਾਣੀ ਪੜ੍ਹਦੇ ਨੇ, ਉਹਨਾਂ ਨੂੰ ਵੀ ਇੱਦਾਂ ਦੀਆਂ ਚੀਜ਼ਾਂ ਆਉਂਦੀਆਂ ਨੇ, ਪਤਾ ਹੀ ਨਹੀਂ ਲੱਗਦਾ ਹੈਗਾ ਉਹਨਾਂ ਨੂੰ ਹੈ ਨਾ। ਉਹ ਕਹਿੰਦੇ ਨਾਮ ਜਪਦੇ ਹਾਂ ਜੀ ਅਸੀਂ ਵੀ, ਤਾਂ ਵੀ ਸਾਨੂੰ ਇਹ ਚੀਜ਼ਾਂ ਕਿੱਥੋਂ ਪ੍ਰੋਬਲਮ ਆਉਂਦੀ ਹੈ। ਉਹ ਭਾਈ ਕਈ ਵਾਰ ਨਾ ਇਹ ਵੀ ਇੱਕ ਇੱਕ ਹੁੰਦਾ, ਇਹਦੇ ਵਿੱਚ ਰਾਜ਼ ਹੁੰਦਾ ਕਿ ਉਹ ਉਧਾਰ ਮੰਗਦੀਆਂ ਨੇ ਤੁਹਾਡੇ ਤੋਂ ਆ ਕੇ ਵੀ ਸਾਡਾ ਵੀ ਕੋਈ ਉਧਾਰ, ਸਾਡੇ ਲਈ ਕੋਈ ਅਰਦਾਸ ਕਰੋ, ਸਾਡੇ ਲਈ ਕੋਈ ਉਧਾਰ ਕਰੋ। ਮੈਂ ਤੁਹਾਨੂੰ ਗੱਲ ਦੱਸਦੀ ਹਾਂ ਕਿ ਨਾ ਇੱਕ ਹਜ਼ੂਰ ਸਾਹਿਬ ਸਿੰਘ ਸੀਗੇ, ਮੈਂ ਸੁਣੀ ਸੀ ਕਿਤੇ ਗੱਲ ਗੱਲ ਇਹ, ਕਹਿੰਦੇ ਵੀ ਉਹ ਨਾ ਜਦੋਂ ਸਮਾਧੀ ਲਾਉਂਦੇ ਸੀਗੇ ਆਪਣਾ ਉੱਥੋਂ ਗੁਰਦੁਆਰਾ ਸਾਹਿਬ ਹੈ ਨਾਨਕ ਕੁਛ ਇੱਦਾਂ ਦਾ, ਪੰਦਰਾਂ ਤੇਰ੍ਹਾਂ ਕਿਲੋਮੀਟਰ 'ਤੇ ਪੈਂਦਾ ਗੁਰਦੁਆਰਾ ਸਾਹਿਬ ਉਹ। ਅਤੇ ਜਦੋਂ ਨਾ ਉਹ ਰਾਤ ਨੂੰ ਬਹਿ ਕੇ ਭਜਨ ਬੰਦਗੀ ਕਰਦੇ ਸੀਗੇ ਤਾਂ ਉਹ ਕੀ ਕਰਦੇ ਸੀ, ਤਖਤਪੋਸ਼ ਹੁੰਦਾ ਜਿਹੜਾ ਆਪਣਾ, ਬਾਹਰ ਕੱਢ ਕੇ ਨਾ ਖੁੱਲ੍ਹੇ ਆਸਮਾਨ 'ਚ ਬਹਿ ਜਾਂਦੇ ਸੀਗੇ। ਅਤੇ ਇੱਕ ਦਿਨ ਇੱਕ ਦਿਨ ਕੀ ਤਕਰੀਬਨ ਰੋਜ਼ ਹੀ ਹੁੰਦਾ ਸੀ ਉਹਨਾਂ ਦੇ ਨਾਲ ਤਾਂ। ਅਤੇ ਇੱਕ ਦਿਨ ਦੀ ਗੱਲ ਦੱਸਦੇ ਨੇ ਉਹ ਕਿ ਮੈਂ ਜਦੋਂ ਤਖਤਪੋਸ਼ ਕੱਢ ਕੇ ਬਾਹਰ ਬੈਠਿਆ ਨਾ ਭਗਤੀ ਕਰਨ ਵਾਸਤੇ, ਹਾਂ ਸਮਾਧੀ ਲਾਈ, ਧਿਆਨ ਲਾਉਣਾ ਸੀਗਾ ਹੈ ਨਾ, ਪੂਰੇ ਐਗਜ਼ੈਕਟ ਬਾਰ੍ਹਾਂ ਵਜੇ। ਹੁਣ ਇਹ ਵੀ ਇੱਕ ਵਿਸ਼ਾ ਹੋਇਆ, ਇੱਕ ਵਿਸ਼ਾ ਹੈ ਕਿ ਬਾਰ੍ਹਾਂ ਵਜੇ ਹੀ ਕਿਉਂ ਭੂਤਾਂ, ਮਤਲਬ ਇੱਦਾਂ ਆਪਾਂ ਕਹਿੰਦੇ ਹਾਂ ਬਾਰ੍ਹਾਂ ਤੋਂ ਦੋ ਹੈ ਨਾ, ਇਹ ਵੀ ਅਲੱਗ ਵੀਡੀਓ ਹੈ, ਬਣੇ ਬਣ ਸਕਦੀ ਹੈ ਇੱਥੇ 'ਤੇ। ਚਲੋ ਖੈਰ, ਉਹ ਇੱਕ ਪਰਮਾਤਮਾ ਤੋਂ ਉਹਨਾਂ ਨੇ ਸਮਾਂ ਮੰਗਿਆ ਹੋਇਆ, ਉਹ ਤਾਂ ਬਾਰ੍ਹਾਂ ਤੋਂ ਆਪਾਂ ਦੋ ਇੱਕ ਕਹਿ ਦਿੰਦੇ ਹਾਂ ਹੈ ਨਾ, ਇੱਕ ਘੰਟਾ ਸ਼ਾਇਦ ਦੋ ਘੰਟੇ। ਸੋ ਜਦੋਂ ਬਾਰ੍ਹਾਂ ਵਜੇ ਐਗਜ਼ੈਕਟ ਇਹ ਨਾ ਆਪਣਾ ਨਾਲ ਦੀ ਨਾਲ ਘੁੰਮਣਾ ਸ਼ੁਰੂ ਕਰ ਦਿੰਦੀਆਂ ਨੇ। ਇਹਨਾਂ ਦਾ ਵਾਹਿਗੁਰੂ ਜੀ ਨੇ, ਅਕਾਲ ਪੁਰਖ ਨੇ ਇਹੀ ਟਾਈਮ ਰੱਖਿਆ ਹੋਇਆ ਕਿ ਤੁਸੀਂ ਇਸ ਟਾਈਮ ਬਾਹਰ ਨਿਕਲ ਸਕਦੇ ਹੋ।
ਅਤੇ ਉਹ ਜਦੋਂ ਬੈਠੇ ਸਮਾਧੀ ਲਾ ਕੇ, ਉਹਨਾਂ ਨੇ ਦੇਖਿਆ ਆਸਮਾਨ ਵੱਲ ਬਹੁਤ ਸਾਰੇ ਮੁਰਦੇ ਉਹਨਾਂ ਨੂੰ ਦਿਖਾਈ ਦਿੱਤੇ ਆਸਮਾਨ ਦੇ ਵਿੱਚ, ਰੂਹਾਂ ਫਿਰ ਰਹੀਆਂ ਨੇ। ਜਿੱਦਾਂ ਜਿੱਦਾਂ ਉਹਨਾਂ ਦੀ ਮੌਤ ਹੋਈ ਅਤੇ ਉੱਦਾਂ ਉੱਦਾਂ ਹੀ ਉਹ ਦਿਖ ਰਹੇ ਨੇ। ਕੋਈ ਪਾਣੀ 'ਚ ਡੁੱਬਦਾ, ਮਤਲਬ ਲਾਸ਼ ਤੈਰਦਾ ਜਾ ਰਿਹਾ, ਕੋਈ ਲਟ ਫਾਹਾ ਲੈ ਕੇ ਲਟਕਦਾ ਦਿਖ ਰਿਹਾ, ਕੋਈ ਆਪਣੇ ਆਪ ਨੂੰ ਕੱਟ ਰਿਹਾ, ਕੋਈ ਅੱਧ ਘਟਿਆ, ਕੋਈ ਕੋਈ ਟ੍ਰੇਨ ਦੇ ਨੀਚੇ, ਕੋਈ ਜਿਵੇਂ ਵੀ, ਕੋਈ ਦਵਾਈ ਖਾ ਕੇ, ਜਿਵੇਂ ਕੋਈ ਸੜ ਕੇ, ਹੈ ਨਾ, ਜਿੱਦਾਂ ਵੀ ਆਪਣੇ ਆਪ ਨੂੰ ਮਨੁੱਖ ਨੇ ਆਪਣੇ ਆਪ ਨੂੰ ਖਤਮ ਕੀਤਾ, ਉਹ ਉਹਨਾਂ ਦੀਆਂ ਉਹਨਾਂ ਨੂੰ ਉੱਥੇ ਦਿਖੀਆਂ ਬੋਡੀਜ਼। ਅਤੇ ਇੱਕ ਉਹ ਗੱਲ ਵੀ ਕਰ ਲੈਂਦੀ ਸੀ ਉਹਨਾਂ ਦੇ ਨਾਲ, ਚਲੋ ਹੈਗਾ ਸੀ ਉਹਨਾਂ ਦੇ ਕੋਲ ਹੈ ਨਾ ਭਜਨ ਬੰਦਗੀ ਦਾ ਅਸਰ। ਅਤੇ ਉਹ ਉਹਨਾਂ ਨੇ ਪੁੱਛਿਆ ਕਿ ਭਾਈ ਤੁਸੀਂ ਇੱਥੇ? ਉਹ ਕਹਿੰਦੇ ਵੀ ਤੁਸੀਂ ਕੌਣ ਹੋ? ਉਹ ਕਹਿੰਦੇ ਵੀ ਅਸੀਂ ਐਵੇਂ ਐਵੇਂ ਕਰਕੇ ਸਾਡੀ ਇੱਦਾਂ ਅਸੀਂ ਆਪਣੇ ਨੂੰ ਸਰੀਰ ਨੂੰ ਖਤਮ ਕੀਤਾ ਹੋਇਆ। ਹੁਣ ਇੱਥੇ ਇਹ ਗੱਲ ਇਹ ਵੀ ਆਉਂਦੀ ਹੈ ਕਿ ਭਾਈ ਜਿਹੜੇ ਆਪਣੇ ਆਪਣੇ ਸਰੀਰ ਨੂੰ ਖਤਮ ਕਰਦੇ ਨੇ, ਉਹ ਬਾਅਦ 'ਚ ਬਹੁਤ ਪਛਤਾਉਂਦੇ ਨੇ। ਉਹਨਾਂ ਨੂੰ ਲੱਗਦਾ ਕਿ ਅਸੀਂ ਖਤਮ ਕਰਕੇ ਛੁਟਕਾਰਾ ਪਾ ਲਿਆ। ਨਹੀਂ, ਬਹੁਤ ਜ਼ਿਆਦਾ ਤੰਗ ਹੁੰਦੇ ਨੇ ਉਹ। ਚਲੋ ਖੈਰ, ਇਹ ਅਲੱਗ ਵਿਸ਼ਾ। ਅਤੇ ਉਹ ਕਹਿੰਦੇ ਵੀ ਤੁਸੀਂ ਸਾਡੇ ਲਈ ਕੋਈ ਅਰਦਾਸ ਕਰੋ, ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ, ਅਸੀਂ ਬਹੁਤ ਤਕਲੀਫ ਦੇ ਵਿੱਚ ਹਾਂ ਸਾਰੇ, ਅਤੇ ਸਾਨੂੰ ਮਤਲਬ ਕੋਈ ਸਾਡੀ ਪੁਕਾਰ ਨਹੀਂ ਸੁਣ ਰਿਹਾ। ਵਾਹਿਗੁਰੂ ਨੂੰ ਕੋਈ ਅਰਦਾਸ ਲਾਓ ਸਾਡੇ ਵੱਲੋਂ, ਸਾਡੀ ਮੁਕਤੀ ਹੋ ਸਕੇ, ਸਾਡਾ ਉਧਾਰ ਹੋ ਸਕੇ, ਸਾਡੀਆਂ ਗਲਤੀਆਂ ਨੂੰ ਮਾਫ ਕੀਤਾ ਜਾਵੇ, ਕਿਉਂਕਿ ਅਸੀਂ ਆਪਣੇ ਅਨਮੋਲ ਜੀਵਨ ਨੂੰ ਖਤਮ ਕੀਤਾ ਆਪਣੇ ਹੱਥੀਂ, ਉਹਨਾਂ ਨੇ ਜੋ ਸਾਨੂੰ ਬਖਸ਼ਿਆ ਸੀ ਅਕਾਲ ਪੁਰਖ ਨੇ। ਉਹ ਕਹਿੰਦੇ, ਬਾਬਾ ਜੀ ਕਹਿੰਦੇ ਵੀ ਨਹੀਂ, ਵੀ ਇੱਕ ਜਿਹੜੇ ਸਿੰਘ ਸੀਗੇ ਉਹ ਕਹਿੰਦੇ ਵੀ ਨਹੀਂ, ਮੈਨੂੰ ਇੱਦਾਂ ਦਾ ਕੋਈ ਹਜੇ ਅਥਾਰਟੀ ਨਹੀਂ ਹੈਗੀ ਅਕਾਲ ਪੁਰਖ ਵੱਲੋਂ ਕਿ ਮੈਂ ਇੱਦਾਂ ਦਾ ਕੋਈ ਉਧਾਰ ਕਰਾਂ ਜਾਂ ਕੋਈ ਭਲਾ ਕਰਾਂ, ਮੈਨੂੰ ਹਜੇ ਕੋਈ ਹੁਕਮ ਨਹੀਂ ਹੈਗਾ, ਮੈਂ ਇਹ ਚੀਜ਼ ਨਹੀਂ ਕਰ ਸਕਦਾ। ਚਲੋ ਖੈਰ, ਉੱਥੇ ਉਹਨਾਂ ਦੀ ਵਾਰਤਾਲਾਪ ਹੋਈ। ਕਹਿਣ ਦਾ ਭਾਵ ਇਹ ਹੈ ਕਿ ਭਾਈ ਵੀ ਇਹ ਚੀਜ਼ਾਂ ਫਿਰ ਆ ਕੇ ਇੱਦਾਂ ਤੰਗ ਕਰਦੀਆਂ ਨੇ, ਉਹਨਾਂ ਨੂੰ ਕਹਿੰਦੀਆਂ ਨੇ ਵੀ ਸਾਡਾ ਵੀ ਕੋਈ ਉਧਾਰ ਕਰੋ। ਸੋ ਇਹ ਖੈਰ ਗੱਲਾਂ ਤਾਂ ਬਹੁਤ ਹੁੰਦੀਆਂ ਨੇ, ਪਰ ਆਪਾਂ ਨਿਸ਼ਾਨੀਆਂ ਦੀ ਗੱਲ ਕਰ ਰਹੇ ਸੀਗੇ। ਹੋਰ ਨਿਸ਼ਾਨੀਆਂ ਇਹ ਨੇ ਕਿ ਅਗਰ ਤੁਸੀਂ ਟੈਸਟ ਕਰਵਾ ਰਹੇ ਹੋ ਤਾਂ ਟੈਸਟ ਬਿਲਕੁਲ ਠੀਕ ਆ ਰਹੇ ਨੇ, ਠੀਕ ਹੈ, ਅਤੇ ਤੁਸੀਂ ਫਿਰ ਵੀ ਬਿਮਾਰ ਹੋ, ਤਾਂ ਇਹਦੇ ਵੀ ਇਹ ਨਿਸ਼ਾਨੀ ਆ ਤੁਹਾਡੀ ਕਿ ਤੁਹਾਡੇ 'ਤੇ ਅਸਰ ਹੈ ਬੁਰੀਆਂ ਸ਼ਕਤੀਆਂ ਦਾ, ਠੀਕ ਹੈ ਜੀ। ਫਿਰ ਮੀਆਂ ਬੀਬੀ 'ਚ ਬਣ ਨਹੀਂ ਰਹੀ, ਬਿਨਾਂ ਮਤਲਬ ਤੋਂ ਕਲੇਸ਼ ਹੋ ਰਿਹਾ, ਚੰਗੇ ਭਲੇ ਬੈਠੇ ਸੀਗੇ ਐਨ ਠੀਕ ਠਾਕ, ਲੜਾਈ ਹੋ ਗਈ, ਇਹ ਵੀ ਬੁਰੀਆਂ ਸ਼ਕਤੀਆਂ ਦਾ ਅਸਰ ਹੈ ਘਰ ਦੇ ਵਿੱਚ। ਸਰੀਰ ਨੂੰ ਦਵਾਈ ਨਹੀਂ ਲੱਗ ਰਹੀ। ਅਗਰ ਤੁਹਾਡੇ ਸਰੀਰ ਦੇ ਵਿੱਚ ਸੂਈਆਂ ਚੁੱਭ ਰਹੀਆਂ ਨੇ, ਸੂਈਆਂ, ਇੱਕ ਨਾ ਉਹ ਬੈਠੇ ਹੁੰਦੇ ਨੇ ਜਿਹੜੇ ਸਿਆਣੇ ਵਗੈਰਾ ਹੁੰਦੇ ਨੇ, ਇਹ ਉਹ ਇੱਕ ਡੋਲ ਜਿਹੀ ਲੈ ਕੇ ਉਹ 'ਚ ਸੂਈਆਂ, ਤੁਸੀਂ ਦੇਖਿਆ ਹੋਣਾ ਤਕਰੀਬਨ ਕਾਫੀ ਵੀਡੀਓਜ਼ ਫਿਲਮਾਂ ਦੇ ਵਿੱਚ, ਹੈ ਨਾ, ਉਹ ਸੱਚਾਈ ਹੈ। ਅਤੇ ਉਹ ਫਿਰ ਸੂਈਆਂ ਆਪਣੇ ਤਾਂ ਚੁੱਭਦੀਆਂ ਨੇ, ਉਹ ਵੀ ਤੁਹਾਡਾ ਕਾਲਾ ਜਾਦੂ ਹੈ, ਠੀਕ ਹੈ ਜੀ। ਅਤੇ ਇੱਕ ਨਾ ਮਨ ਦੇ ਗੁੱਸਾ ਚੜ੍ਹਨਾ, ਬਿਨਾਂ ਮਤਲਬ ਤੋਂ ਗੁੱਸਾ ਕਰੋ ਚੜ੍ਹਨਾ, ਚੀਜ਼ਾਂ ਤੋੜਨੀਆਂ, ਭੰਨਣੀਆਂ, ਤੋੜਨੀਆਂ, ਆਹ ਮਤਲਬ ਕਰਨਾ, ਹੈ ਨਾ, ਉਹ ਵੀ ਇਹ ਨੈਗੇਟਿਵਿਟੀ ਦੀ ਨਿਸ਼ਾਨੀ ਹੈ, ਕਿਉਂਕਿ ਤੁਹਾਨੂੰ ਉਹ ਬੰਦੇ ਨੇ ਕੁਛ ਖਵਾਇਆ ਵਾ ਹੁੰਦਾ ਪੱਕਾ।
ਗਾਲਾਂ ਕੱਢਣੀਆਂ ਬਿਨਾਂ ਮਤਲਬ ਤੇ, ਇਹ ਸਾਰਾ ਕੁਛ ਨੈਗੇਟਿਵਿਟੀਜ਼ ਨੇ। ਕਿਸੇ ਨੇ ਮੰਨਣਾ ਨਾ ਮੰਨੇ, ਉਹਨਾਂ ਦੀ ਮਰਜ਼ੀ ਹੈ, ਠੀਕ ਹੈ ਜੀ। ਇਹਨਾਂ ਦਾ ਉਧਾਰ ਕਿਵੇਂ ਹੋ ਸਕਦਾ, ਇਹਨਾਂ ਤੋਂ ਬਚਿਆ ਕਿਵੇਂ ਜਾ ਸਕਦਾ, ਇਹ ਵੀ ਤੁਹਾਨੂੰ ਦੱਸਦੇ ਹਾਂ। ਹਮੇਸ਼ਾ ਜਿਹੜੇ ਗੁਰਬਾਣੀ ਪੜ੍ਹਦੇ ਨੇ, ਪਾਠ ਕਰੋ। ਪਹਿਲਾਂ ਤਾਂ ਹਰ ਸ੍ਰੀ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਹਰਿਮੰਦਰ ਸਾਹਿਬ ਤੋਂ ਆਪਣਾ ਜਲ ਲੈ ਕੇ ਆਓ। ਜਲ ਲੈ ਕੇ ਪੈਣ ਲੱਗੇ ਡੇਲੀ ਜਲ ਛਿੜਕਾਅ ਕਰੋ, ਕੰਧਾਂ 'ਤੇ ਛਿੜਕਾਅ ਕਰਨਾ, ਨੀਚੇ ਕਿ ਧਰਤੀ 'ਤੇ ਨਹੀਂ ਕਰਨਾ ਛਿੜਕਾਅ। ਔਰ ਇੱਕ ਕੋਨੇ ਤੋਂ ਲੈ ਕੇ ਦੂਜੇ ਕੋਨੇ ਤੱਕ ਛਿੜਕਾਅ ਕਰਦੇ ਕਰਦੇ ਗੇਟ ਦੇ ਤੱਕ ਦੂਜੇ ਤੱਕ ਖਤਮ ਕਰਨਾ। ਅਗਰ ਨਹੀਂ ਪਤਾ ਤੁਹਾਨੂੰ ਹੈਗਾ ਤਾਂ ਮੈਨੂੰ ਕਮੈਂਟ ਕਰਿਓ, ਮੈਂ ਜ਼ਰੂਰ ਇਸ ਤਰ੍ਹਾਂ ਵਿਸਥਾਰ ਨਾਲ ਵੀਡੀਓ ਬਣਾ ਦਾਂਗੀ। ਜਲ ਰੱਖੋ, ਪਾਠ ਕਰਨ ਲੱਗਿਓ ਜਲ ਪੀਓ, ਜਲ ਛਿੜਕੋ ਘਰ ਦੇ ਵਿੱਚ, ਠੀਕ ਹੈ ਜੀ। ਜੋਤ ਲਗਾਓ, ਪੂਰੀ ਜੋਤ ਦਾ ਸਾਰੇ ਘਰ ਦੇ ਵਿੱਚ ਆਪਣੇ ਘੁਮਾਓ ਜੋਤ ਨੂੰ, ਮਤਲਬ ਗੇੜਾ ਦਿਓ ਸਾਰੇ ਕਿਤੇ ਕਮਰਿਆਂ ਦੇ ਵਿੱਚ, ਠੀਕ ਹੈ ਜੀ। ਅਤੇ ਇਹ ਚੀਜ਼ਾਂ ਹੀ, ਇਹਦੇ ਨਾਲ ਹੀ ਪਾਰ ਉਤਾਰਾ ਹੋ ਸਕਦਾ, ਇਹ ਚੀਜ਼ਾਂ ਜਾ ਸਕਦੀਆਂ ਨੇ। ਔਰ ਡਰੋ, ਡਰਨਾ ਬਿਲਕੁਲ ਵੀ ਨਹੀਂ ਹੈਗਾ। ਸਭ ਤੋਂ ਪਹਿਲੀ ਗੱਲ ਤਾਂ ਡਰਨਾ ਨਹੀਂ ਹੈਗਾ। ਤਿਆਰ ਕਰੋ ਆਪਣੇ ਆਪ ਲਈ, ਪ੍ਰਪੇਅਰ ਕਰੋ। ਇਹ ਇੱਕ ਡਰ ਹੁੰਦਾ ਹੈ, ਬਸ ਉਹ ਡਰ ਹੀ ਸਾਨੂੰ ਖਾਂਦਾ। ਜਿੱਥੇ ਡਰ ਹੈ ਉੱਥੇ ਹੀ ਇਹ ਜ਼ਿਆਦਾ ਅਸਰ ਕਰਦੀਆਂ ਨੇ। ਅਸੀਂ ਡਾਕਟਰਾਂ ਦੇ ਵਿੱਚ ਫਿਰੀ ਜਾਂਦੇ ਹਾਂ, ਸਿਆਣਿਆਂ ਕੋਲ ਬਿਲਕੁਲ ਵੀ ਨਹੀਂ ਜਾਣਾ ਕਿਸੇ ਨੇ ਵੀ। ਇਹਦਾ ਉਧਾਰ ਗੁਰੂ ਸਾਹਿਬ ਆਪ ਦੱਸ ਕੇ ਗਏ ਨੇ। ਹਰ ਚੀਜ਼ ਦਾ ਹੱਲ ਸਾਡੀ ਝੋਲੀ ਵਿੱਚ ਗੁਰੂ ਮਹਾਰਾਜ ਅਕਾਲ ਪੁਰਖ ਖੁਦ ਪਾ ਕੇ ਗਏ ਨੇ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਵਿੱਚ ਸਭ ਕੁਝ ਦਰਜ ਹੈ, ਸਭ ਚੀਜ਼ਾਂ ਦਾ ਹੱਲ ਹੈ, ਸਭ ਦੁੱਖਾਂ ਦਾ ਹੱਲ ਹੈ ਅਤੇ ਸਭ ਕੁਝ ਪੱਲੇ ਪਾ ਕੇ ਗਏ ਨੇ। ਗੁਰੂ ਮਹਾਰਾਜ ਖੁਦ ਕਹਿ ਗਏ ਨੇ ਕਿ ਕਿਤੇ ਜਾਣ ਦੀ ਲੋੜ ਨਹੀਂ ਭਾਈ, ਸਭ ਹੱਲ ਇੱਥੇ ਗੁਰੂ ਘਰ ਨੇ। ਸੋ ਬਹੁਤ ਚੀਜ਼ਾਂ ਹੁੰਦੀਆਂ ਨੇ ਕਿ ਅਗਰ ਤੁਹਾਨੂੰ ਮਤਲਬ ਇਹ ਨਿਸ਼ਾਨੀਆਂ ਹੁੰਦੀਆਂ, ਹੋਰ ਵੀ ਬਹੁਤ ਨਿਸ਼ਾਨੀਆਂ ਹੁੰਦੀਆਂ ਨੇ ਕਿ ਲੜੀ ਜਾਣਾ ਘਰ 'ਚ, ਨਿੱਤ ਕਲੇਸ਼ ਰਹਿਣਾ ਘਰ ਦੇ ਵਿੱਚ, ਮਾਇਆ ਦਾ ਦਾ ਟਿਕਣਾ ਨਹੀਂ, ਮਾਇਆ ਆਉਂਦੀ ਹੈ ਪਤਾ ਲੱਗਦਾ ਨਹੀਂ ਕਿੱਧਰ ਨੂੰ ਜਾਂਦੀ ਹੈ। ਜਿੱਥੇ ਗੋਲਕ ਦੇ ਵਿੱਚ ਮਾਇਆ ਟਿਕੀ ਹੋਈ ਹੈ ਉੱਥੇ ਬਰਕਤ ਪੈਂਦੀ ਆ। ਇੱਕ ਨੰਬਰ ਦੀ ਕਮਾਈ ਦੇ ਵਿੱਚ ਹਮੇਸ਼ਾ ਬਰਕਤ ਹੁੰਦੀ ਹੈ ਭਾਈ, ਦੋ ਨੰਬਰ ਦੀ ਕਮਾਈ ਦੇ ਵਿੱਚ ਕਦੇ ਵਾਧਾ ਨਹੀਂ ਹੁੰਦਾ ਹੈਗਾ, ਠੀਕ ਆ। ਜਿੰਨੀ ਮਰਜ਼ੀ ਬਾਹਰੋਂ ਆ ਜਾਵੇ ਕਮਾਈ, ਉਹ 'ਚ ਕਦੇ ਵਾਧਾ ਨਹੀਂ ਹੁੰਦਾ। ਇੱਕ ਨੰਬਰ ਦੀ ਕਮਾਈ ਦੇ ਵਿੱਚ ਹੀ ਸਾਰਾ ਜਿੰਨੀ ਹੈ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ, ਉੱਥੇ ਹੀ ਬਰਕਤ ਹੁੰਦੀ ਹੈ। ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਉਹ ਦੋ ਰੁਪਏ ਤੁਹਾਡੀ ਖੂਨ ਪਸੀਨੇ ਦੀ ਕਮਾਈ ਦੇ ਤੁਹਾਨੂੰ ਦੋ ਰੁਪਏ ਵਿੱਚੋਂ ਤੁਹਾਨੂੰ ਉਹ ਵਾਧਾ ਹੋਈ ਜਾਣਾ ਆਪਣੇ ਆਪ ਹੀ, ਆਪਣੇ ਆਪ ਹੀ। ਇਹ ਮਾਲਕ ਦੀ ਬਹੁਤ ਵੱਡੀ ਕਿਰਪਾ ਹੁੰਦੀ ਹੈ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਜੀ, ਰੱਬ ਰਾਖਾ, ਰੱਬ ਰਾਖਾ, ਰੱਬ ਰਾਖਾ।